ਤੇ ਸ਼ਾਮ ਨੂੰ ਖੇਡਦੇ ਖੇਡਦੇ ਬੱਚੇ ਬਸ ਮਹੱਲੇ ਚੋਂ ਗਾਇਬ ਹੋ ਗਏ। ਬਾਅਦ ਚ ਦੂਜੇ ਬੱਚੇ ਜਿਹੜੇ ਨਾਲ ਦੇ ਮੁੜੇ ਆਏ ਸੀਗੇ, ਉਹਨਾਂ ਨੂੰ ਅਸੀਂ ਪੁੱਛਿਆ, ਉਹ ਕਹਿੰਦੇ ਪਾਰਕ 'ਚ ਬੈਠੇ ਆ। ਵੀ ਉੱਥੋਂ ਅਸੀਂ ਦੁਬਾਰਾ ਦੇਖਣਗੇ, ਪਾਰਕ 'ਚ ਤਾਂ ਕੁਛ ਹੈ ਹੀ ਨਹੀਂ ਸੀਗਾ। ਵੀ ਕਾਫੀ ਟਾਈਮ ਹੋ ਗਿਆ ਸੀ 9 9:30 ਦਾ। ਉਸ ਤੋਂ ਬਾਅਦ ਅਸੀਂ ਆਸੇ-ਪਾਸੇ ਵੀ ਦੇਖਿਆ, ਗੁਰਦੁਆਰੇ ਵਾਲੇ ਪਾਰਕ 'ਚ ਵੀ ਦੇਖਿਆ, ਉੱਥੇ ਵੀ ਕਿਤੇ ਸਾਨੂੰ ਮ੍ਰਿਤਕ ਦੇ ਹੈਗਾ ਇੱਕ ਦਾ ਮੰਨੂ, ਇੱਕ ਸਾਹਿਲ। ਸਾਹਿਲ ਵੱਡਾ, ਮੰਨੂ ਛੋਟਾ। ਅਸੀਂ ਸੁਬਾਹ ਵੀ ਐਂ ਗੁਰਦੁਆਰੇ 'ਚ ਆਵਾਜ਼ ਦਵਾ ਦਈਏ। ਬਸ ਆਵਾਜ਼ ਦਵਾਉਂਦਾ ਦਵਾਉਂਦਾ ਮੇਰਾ ਧਿਆਨ ਕੁਦਰਤੀ ਸਰੋਵਰ ਵੱਲ ਨਹੀਂ ਪੈ ਗਿਆ। ਮੈਂ ਦੇਖ ਲਵਾਂ ਇੱਧਰ ਕਿਤੇ, ਇੱਥੇ ਨਾ ਕਿਤੇ ਬੈਠੇ ਹੋਣ ਲੁਕੇ। ਵੀ ਡਰਦਾ ਬੱਚਾ ਲੁੱਕ ਕੇ ਬਹਿ ਹੀ ਜਾਂਦਾ। ਮੈਨੂੰ ਸਾਹਮਣੇ ਚੱਪਲਾਂ ਦਿਸੀਆਂ, ਕੱਪੜੇ ਉਹਨੂੰ ਕੋਈ ਉੱਥੇ ਪਾਣੀ ਤੇ ਤੈਰਦਾ ਦਿਸਿਆ। ਮੈਂ ਗੌਰ ਨਾਲ ਦੇਖਿਆ ਤਾਂ ਮੈਨੂੰ ਯਕੀਨ ਜਿਹਾ ਹੋ ਗਿਆ ਮੈਂ ਬੱਚਾ ਹੀ ਹੈ। ਚੱਪਲਾਂ ਦੇਖ ਕੇ ਪੱਕਾ ਹੀ ਹੋ ਗਿਆ ਸੀ ਮੈਂ ਬੱਚਾ ਸਾਡਾ ਹੀ ਹੈ। ਉਸ ਤੋਂ ਬਾਅਦ ਫਿਰ ਕੁਝ ਉੱਥੇ ਬੰਦੇ ਖੜੇ ਸੀ, ਉਹਨਾਂ ਨੇ ਕਢਾਤਾ ਬੱਚਾ।
ਕੱਲ ਬੱਚੇ ਖੇਡਣ ਗਏ ਆ ਜੀ, ਕਹਿੰਦੇ ਅਸੀਂ ਮੇਲਾ ਦੇਖ ਕੇ ਆਣਾ ਹੈ। ਤੇ ਉਹ ਕਹਿੰਦੇ ਚਲੋ ਬੱਚੇ ਜਾਂਦੇ ਆ, ਕਹਿੰਦੇ ਖੇਡ ਆਓ ਭਾਈ। ਤੇ ਰਾਤ ਨੂੰ 9-10 ਵਜੇ ਤੱਕ ਉਹ ਬੱਚੇ ਵਾਪਸ ਨਹੀਂ ਪਰਤੇ। ਘਰਦਿਆਂ ਨੇ ਬਹੁਤ ਭਾਲ ਕੀਤੀ, ਥਾਣੇ ਵੀ ਗਏ, ਸਾਰੇ ਪਾਸੇ ਭਾਲ ਕਰਕੇ ਆਏ। ਸਵੇਰੇ ਨਾ ਇਹਨਾਂ ਕੋਲੇ ਕੋਈ ਫੋਨ ਆਇਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਨੇ ਦੋ ਬੱਚਿਆਂ ਦੀ ਡੈੱਡ ਬੋਡੀਆਂ ਆਪਣੇ ਗੁਰਦੁਆਰਾ ਸਾਹਿਬ 'ਚ ਤੈਰੀ ਜਾਂਦੀਆਂ
ਤਲਾਬ ਵਿੱਚ।
ਤਲਾਅ ਦੇ ਵਿੱਚ। ਤੇ ਉਦੋਂ ਜਦੋਂ ਇਹਨਾਂ ਨੇ ਜਾ ਕੇ ਦੇਖਿਆ ਤੇ ਉਹੀ ਬੱਚੇ ਸੀ ਦੋਨੇ, ਇੱਕ 9 ਸਾਲ ਦਾ ਸੀ, ਇੱਕ 10 ਸਾਲ ਦਾ ਸੀ। ਮ੍ਰਿਤਕ ਬੱਚੇ ਦਾ ਇੱਕ ਤਾਂ ਨਾਮ ਤਾਂ ਮੋਨੂ ਹੈ ਜੀ, ਮਨੂ, ਤੇ ਇੱਕ ਦਾ ਨਾਮ ਸੀ ਸ਼ਾਇਦ ਜਸ਼ਨਪ੍ਰੀਤ।
ਦੋਨੇ ਭਰਾ ਸੀ?
ਦੋਨੇ ਸਗੇ ਭਰਾ ਜੀ। ਹਾਂਜੀ।